ਪੁਰਾਣੀ ਪੈਨਸ਼ਨ ਬਹਾਲ ਕਰੋ। ਬਹਾਲ ਕਰੋ, ਬਹਾਲ ਕਰੋ। ਠੇਕੇਦਾਰੀ ਸਿਸਟਮ ਬੰਦ ਕਰੋ। ਬੰਦ ਕਰੋ, ਬੰਦ ਕਰੋ। ਮੰਗਾਂ ਨਹੀਂ ਮੰਨਦੇ, ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਹਾਏ ਹਾਏ। ਹਾਏ ਹਾਏ। ਮੰਗਾਂ ਨਹੀਂ ਮੰਨਦੇ, ਹਾਏ ਹਾਏ। ਪੁਰਾਣੀ ਪੈਨਸ਼ਨ ਬਹਾਲ ਕਰੋ। ਬਹਾਲ ਕਰੋ, ਬਹਾਲ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ। ਬਹਾਲ ਕਰੋ, ਬਹਾਲ ਕਰੋ। ਹਰ ਤਰ੍ਹਾਂ ਦੇ ਕੱਚੇ ਮੁਲਾਜ਼ਮ ਪੱਕੇ ਕਰੋ। ਪੱਕੇ ਕਰੋ, ਪੱਕੇ ਕਰੋ। ਹਰ ਜਾਰੀ ਕਰੋ। ਜਾਰੀ ਕਰੋ, ਜਾਰੀ ਕਰੋ। ਡੀਏ ਦੀਆਂ ਬਕਾਇਆ ਕਿਸ਼ਤਾਂ ਜਾਰੀ ਕਰੋ। ਜਾਰੀ ਕਰੋ, ਜਾਰੀ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ। ਬਹਾਲ ਕਰੋ, ਬਹਾਲ। ਲੜਦੇ ਲੋਕ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮਾਂ ਦਾ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ। ਪੈਂਸ਼ਨਰ ਸਾਥੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੈਂਸ਼ਨਰ ਸਾਥੀ ਜਿੰਦਾਬਾਦ।
ਭਗਵੰਤ ਮਾਨ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਡੀਏ ਦੀਆਂ ਕਿਸ਼ਤਾਂ ਜਾਰੀ ਕਰੋ। ਜਾਰੀ ਕਰੋ, ਜਾਰੀ ਕਰੋ। ਪੇ ਸਕੇਲਾਂ ਦਾ ਬਕਾਇਆ ਜਾਰੀ ਕਰੋ। ਜਾਰੀ ਕਰੋ, ਜਾਰੀ ਕਰੋ।
ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਲਾਜ਼ਮ ਮਜ਼ਦੂਰ ਏਕਤਾ ਜਿੰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲਾਰੇਬਾਜ਼ਾਂ ਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਭੰਡਾਂ ਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮ ਪੈਨਸ਼ਨ ਤੇ ਸਾਂਝਾ ਫਰੰਟ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਝੂਠਾਂ ਦਾ ਪੁਲੰਦਾ ਭਗਵੰਤ ਮਾਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਲਾਜ਼ਮ ਤੇ ਪੈਨਸ਼ਨ ਸਾਂਝਾ ਫਰੰਟ ਜਿੰਦਾਬਾਦ। ਆਸ਼ਾ ਵਰਕਰ ਤੇ ਆਂਗਣਵਾੜੀ ਭੈਣਾਂ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਨਰੇਗਾ ਮਜ਼ਦੂਰ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਤੇ ਪੈਨਸ਼ਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਡੀਏ ਦੀਆਂ ਕਿਸ਼ਤਾਂ ਜਾਰੀ ਕਰੋ। ਜਾਰੀ ਕਰੋ, ਜਾਰੀ। ਆਸ਼ਾ, ਆਂਗਣਵਾੜੀ, ਮਿਡ ਡੇ ਮੀਲ ਦਾ ਆਰਥਿਕ ਸ਼ੋਸ਼ਣ ਬੰਦ ਕਰੋ। ਬੰਦ ਕਰੋ, ਬੰਦ ਕਰੋ। ਪੰਜਾਬ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਕੀਤੇ ਵਾਅਦੇ ਪੂਰੇ ਕਰੋ।
ਮੁਲਾਜ਼ਮ ਪੈਨਸ਼ਨਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕੱਚੇ ਕਾਮੇ ਜਿੰਦਾਬਾਦ।
ਨੂੰ। ਪਰ ਮੋਦੀ ਦੀ ਸਰਕਾਰ ਨੇ ਤੇ ਹੋਰ ਵੀ ਜਿਹੜੀ ਪਹਿਲਾਂ ਸਰਕਾਰਾਂ ਆਈਆਂ, ਇੱਕ ਦਿਨ 'ਚ ਵਾਧਾ ਨਹੀਂ ਕੀਤਾ। ਸਾਡੀ ਮੁੱਖ ਤੌਰ ਤੇ ਜਿਹੜੀ ਮੰਗ ਆ ਕਿ ਸਾਡਾ 100 ਦਿਨ ਕੰਮ ਚੱਲਦਾ ਹੈ, ਅਸੀਂ ਕਹਿੰਦੇ ਆ ਇਹਨੂੰ ਵਧਾ ਕੇ 200 ਦਿਨ ਕੀਤਾ ਜਾਵੇ ਤੇ ਦਿਹਾੜੀ ਘੱਟੋ ਘੱਟ, ਕਿਉਂ ਸਾਰੀਆਂ ਮਜ਼ਦੂਰ ਜਥੇਬੰਦੀਆਂ, ਕਿਰਤੀ ਜਥੇਬੰਦੀਆਂ, ਜਿਹੜੀਆਂ ਨੈਸ਼ਨਲ ਲੈਵਲ ਦੀਆਂ ਜਥੇਬੰਦੀਆਂ, ਉਹਨਾਂ ਦੀ ਮੰਗ ਆ ਵੀ ਘੱਟੋ ਘੱਟ 26,000 ਰੁਪਈਆ ਘੱਟੋ ਘੱਟ ਇੱਕ ਦਿਹਾੜੀਦਾਰ ਨੂੰ ਮਿਲਣਾ ਚਾਹੀਦਾ। ਇਸ ਕਰਕੇ ਸਾਡੀ ਮੰਗ ਆ ਵੀ ਜੇ ਚਾਰ ਐਤਵਾਰ ਕੱਢ ਦਈਏ ਤਾਂ ਸਾਡੀ 1000 ਰੁਪਈਆ ਦਿਹਾੜੀ ਬਣਦੀ ਆ, ਵੀ 200 ਦਿਨ ਕੰਮ ਕੀਤਾ ਜਾਵੇ ਤੇ ਦਿਹਾੜੀ ਸਾਡੀ 1000 ਰੁਪਈਆ ਕੀਤੀ ਜਾਵੇ। ਆ ਦੂਜੀ ਜਿਹੜੀ ਵੱਡੀ ਮੰਗ ਆ ਕਿ ਘੱਟੋ ਘੱਟ ਉਜਰਤ ਦਾ ਕਾਨੂੰਨ ਜਿਹੜਾ ਨਰੇਗਾ ਦੇ ਲਾਗੂ ਹੁੰਦਾ ਹੈ, ਪਰ ਸਰਕਾਰ ਘੱਟੋ ਘੱਟ ਉਜਰਤ ਤੋਂ ਘਟਾ ਕੇ, ਸਾਡਾ 431 ਰੁਪਏ ਬਣਦਾ ਹੈ, ਪਰ ਸਰਕਾਰ ਸਾਨੂੰ ਸਿਰਫ 303 ਰੁਪਏ ਦੇ ਰਹੀ ਆ। ਇਹ ਸਾਡੀਆਂ ਮੁੱਖ ਮੰਗਾਂ ਹੈ। ਅਸੀਂ ਪਿਛਲੇ ਲੰਬੇ ਸਮੇਂ ਤੋਂ ਲੜ ਰਹੇ ਹਾਂ, ਪਰ ਪਰਸੋਂ ਅਸੀਂ ਜੈਤੋ ਬਹੁਤ ਵੱਡਾ ਇਕੱਠ ਕੀਤਾ ਤੇ ਉੱਥੇ ਮੁਜ਼ਾਹਰਾ ਕੀਤਾ। ਕੱਲ੍ਹ ਕੋਟਕਪੂਰੇ ਦੋਵਾਂ BDO ਨੂੰ ਮੰਗ ਪੱਤਰ ਦਾ, ਅੱਜ DC ਸਾਹਿਬ ਨੂੰ ਮੰਗ ਪੱਤਰ ਦੇਣ ਵਾਸਤੇ ਆਗੂ ਸਾਡੇ ਸਾਥੀ ਆਏ ਆ। ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਹਾਏ ਹਾਏ। ਹਾਏ ਹਾਏ ਹਾਏ। ਕੀਤੇ ਵਾਅਦੇ ਕਰਕੇ ਮੁੱਕਰ ਗਿਆ, ਹਾਏ ਹਾਏ। ਹਾਏ ਹਾਏ ਹਾਏ। ਦੱਬ ਕੇ ਪਿੱਟੋ, ਹਾਏ ਹਾਏ। ਹਾਏ ਹਾਏ ਹਾਏ। ਭੈਣਾਂ ਵੀ ਪਿੱਟਣ, ਹਾਏ ਹਾਏ। ਹਾਏ ਹਾਏ। ਭਗਵੰਤ ਮਾਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪਖੰਡੀਆਂ ਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਭੰਡਾਂ ਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕੀਤੇ ਵਾਅਦੇ ਪੂਰੇ ਕਰੋ।
ਪੂਰੇ ਕਰੋ, ਪੂਰੇ ਕਰੋ।
ਮੁਲਾਜ਼ਮਾਂ, ਪੈਨਸ਼ਨ ਤੇ ਮਜ਼ਦੂਰਾਂ ਨਾਲ ਕੀਤੇ ਵਾਅਦੇ ਪੂਰੇ ਕਰੋ।
ਪੂਰੇ ਕਰੋ, ਪੂਰੇ ਕਰੋ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕੱਚੇ ਕਾਮੇ ਪੱਕੇ ਕਰੋ।
ਪੱਕੇ ਕਰੋ, ਪੱਕੇ।
ਆਸ਼ਾ ਵਰਕਰ, ਮਿਡ ਡੇ ਮੀਲ ਭੈਣਾਂ ਦਾ ਆਰਥਿਕ ਸ਼ੋਸ਼ਣ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਡੀਏ ਦੀਆਂ ਕਿਸ਼ਤਾਂ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।
ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰੋ।
ਬਹਾਲ ਕਰੋ, ਬਹਾਲ।
ਘਰਾਣਿਆਂ ਦਾ ਯਾਰ ਭਗਵੰਤ ਮਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਦੇ 3 ਕਰੋੜ ਲੋਕਾਂ ਨਾਲ ਧੋਖਾ ਕਰਨ ਵਾਲਾ ਭਗਵੰਤ ਮਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਆਮ ਆਦਮੀ ਪਾਰਟੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਆਸ਼ਾ ਵਰਕਰ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕੱਚੇ ਮੁਲਾਜ਼ਮ ਪੱਕੇ ਕਰੋ।
ਪੱਕੇ ਕਰੋ, ਪੱਕੇ ਕਰੋ।
ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੈਨਸ਼ਨ ਸਾਥੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੁਲਾਜ਼ਮ ਤੇ ਪੈਨਸ਼ਨਰ ਸਾਥੀ ਜਿੰਦਾਬਾਦ।
ਜਿੰਦਾਬਾਦ।
ਠੇਕੇਦਾਰੀ ਸਿਸਟਮ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਠੇਕੇਦਾਰੀ ਸਿਸਟਮ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਮੁਲਾਜ਼ਮ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੁਲਾਜ਼ਮ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਪੈਨਸ਼ਨ ਮੁਲਾਜ਼ਮ ਸਾਂਝਾ ਫਰੰਟ ਜਿੰਦਾਬਾਦ।
ਜਿੰਦਾਬਾਦ।
ਮੁਲਾਜ਼ਮ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ।
ਪੰਜਾਬ ਸਰਕਾਰ ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ।
ਅੱਜ ਪੰਜਾਬ ਮੁਲਾਜ਼ਮ ਤੇ ਪੈਨਸ਼ਨ ਸਾਂਝਾ ਫਰੰਟ ਦੇ ਸੱਦੇ ਤੇ ਕੱਲ੍ਹ 14 ਦਸੰਬਰ ਨੂੰ ਅਸੀਂ ਕੋਟਕਪੂਰਾ ਤਹਿਸੀਲ ਤੇ ਜੈਤੋ ਤਹਿਸੀਲ ਦੇ ਵਿੱਚ, ਅੱਜ 15 ਦਸੰਬਰ ਨੂੰ ਡਿਪਟੀ ਕਮਿਸ਼ਨਰ ਫਰੀਦਕੋਟ ਦੇ ਦਫ਼ਤਰ ਸਾਹਮਣੇ ਪੰਜਾਬ ਦੇ ਸਮੂਹ ਮੁਲਾਜ਼ਮ ਤੇ ਪੈਨਸ਼ਨਰ, ਭਗਵੰਤ ਮਾਨ ਸਰਕਾਰ ਨੇ ਜਿਹੜਾ ਮੁਲਾਜ਼ਮਾਂ ਦੇ ਨਾਲ, ਪੈਨਸ਼ਨਾਂ ਦੇ ਨਾਲ ਜਿਹੜੇ ਚੋਣ ਮੈਨੀਫੈਸਟੋ 'ਚ ਵਾਅਦੇ ਕੀਤੇ ਸੀਗੇ ਸੀ, ਉਹ ਵਾਅਦੇ ਅਮਲ ਵਿੱਚ ਨਹੀਂ ਆਏ। ਉਦਾਹਰਨ ਦੇ ਤੌਰ ਤੇ ਸਾਡਾ ਪਿਛਲੇ ਪੇ ਕਮਿਸ਼ਨ ਦਾ ਜਿਹੜਾ ਛੇਵਾਂ ਪੇ ਕਮਿਸ਼ਨ ਹੈ, ਉਹਦਾ 5.5 ਸਾਲਾਂ ਦਾ ਬਕਾਇਆ ਖੜ੍ਹਾ। ਪੇ ਕਮਿਸ਼ਨ ਦੀ ਸਿਫਾਰਸ਼ 2.59 ਦਾ ਗੁਣਾਂਕ ਹੈ ਜਿਹੜਾ, ਉਹ ਸਰਕਾਰ ਨੇ ਲਾਗੂ ਨਹੀਂ ਕੀਤੀ। ਇਸੇ ਤਰ੍ਹਾਂ ਜਿਹੜੇ 1 ਜਨਵਰੀ 16 ਤੋਂ ਲੈ ਕੇ 30 ਜੂਨ 21 ਤੱਕ ਪੈਨਸ਼ਨ ਰਿਟਾਇਰ ਹੋਏ ਹੈ, ਉਹਨਾਂ ਨੂੰ ਲੀਵ ਇਨਕੈਸ਼ਮੈਂਟ ਨਹੀਂ ਦਿੱਤੀ। ਸਾਡੀਆਂ ਡੀਏ ਦੀਆਂ ਕਿਸ਼ਤਾਂ ਤਿੰਨ ਬਕਾਇਆ ਖੜ੍ਹੀਆਂ ਨੇ ਸਰਕਾਰ ਦੇ ਵੱਲ। ਪੰਜਾਬ ਦਾ ਮੁਲਾਜ਼ਮ ਭਾਵੇਂ ਉਹ ਕਲਾਸ 4 ਤੋਂ ਕਲਾਸ 1 ਤੱਕ ਹੈ, ਇਸੇ ਤਰ੍ਹਾਂ ਜਿਹੜੇ ਪੈਨਸ਼ਨਰ ਨੇ ਉਹ ਸਾਰੇ 34% ਡੀਏ ਲੈ ਰਹੇ ਹੈ, ਜਦ ਕਿ ਇੱਥੇ ਪੰਜਾਬ ਦੇ ਵਿੱਚ ਹੀ ਆਈਏਐਸ ਅਫਸਰ, ਆਈਪੀਐਸ ਅਫਸਰ ਤੇ ਸਾਰੇ ਦੀ ਸਾਰੀ ਜੁਡੀਸ਼ਰੀ ਜਿਹੜੀ ਲੋਕਲ ਪੱਧਰ ਦੀ ਹੈਗੀ ਹੈ, ਉਹ 46% ਡੀਏ ਲੈ ਰਹੇ ਹੈ। ਤੋ ਆਮ ਆਦਮੀ ਪਾਰਟੀ ਇਹ ਨਾਂ ਦੀ ਇੱਕ ਆਮ ਆਦਮੀ ਪਾਰਟੀ ਹੈ, ਅਸਲ ਦੇ ਵਿੱਚ ਇਹ ਕਾਰਪੋਰੇਟ ਘਰਾਣਿਆਂ ਦੀ ਪਾਰਟੀ ਬਣ ਕੇ ਰਹਿ ਗਈ ਹੈ। ਤੇ ਲਗਭਗ 1 ਸਾਲ ਪਹਿਲਾਂ 21 ਦਸੰਬਰ 2022 ਨੂੰ ਇਹਨਾਂ ਨੇ ਪੁਰਾਣੀ ਪੈਨਸ਼ਨ ਸਕੀਮ ਦਾ ਬਹਾਲ ਕਰਨ ਦਾ ਵਾਅਦਾ ਕੀਤਾ ਸੀ, ਉਹ ਵਾਅਦਾ ਅਮਲ ਦੇ ਵਿੱਚ ਨਹੀਂ ਆਇਆ। ਕੋਈ ਕੱਚਾ ਕਰਮਚਾਰੀ ਇੱਕ ਵੀ ਇਹਨਾਂ ਨੇ ਰੈਗੂਲਰ ਦੇ ਆਰਡਰ ਨਹੀਂ ਜਾਰੀ ਕੀਤੇ। ਤੋ ਕਹਿਣ ਦਾ ਭਾਵ ਇਹ ਹੈ ਕਿ ਜੋ ਟੋਟਲੀ ਇਹਨਾਂ ਨੇ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨ ਦੇ ਨਾਲ, ਲੋਕਾਂ ਦੇ ਨਾਲ ਵਾਅਦੇ ਕੀਤੇ ਸੀਗੇ ਸੀ, ਉਹ ਵਾਅਦੇ ਪੂਰੇ ਨਾ ਕਰਨ ਕਰਕੇ ਮੁਲਾਜ਼ਮ ਵਰਗ ਦੇ ਵਿੱਚ ਵਿਆਪਕ ਰੋਸ ਹੈ। ਅੱਜ ਅਸੀਂ ਇੱਥੇ ਰੈਲੀ ਕਰਨ ਤੋਂ ਬਾਅਦ ਇੱਥੇ ਥੋੜ੍ਹੀ ਦੇਰ ਬਾਅਦ ਜਿਹੜਾ ਭਗਵੰਤ ਮਾਨ ਦਾ ਪੁਤਲਾ ਜਿਹੜਾ ਹੈਗਾ ਫੂਕਿਆ ਜਾਣਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਫਰੰਟ ਨੇ ਪ੍ਰੋਗਰਾਮ ਲਿਖਿਆ ਹੈ ਕਿ ਜਨਵਰੀ ਤੇ ਫਰਵਰੀ ਮਹੀਨੇ ਦੇ ਦੌਰਾਨ ਪੰਜਾਬ ਦੇ ਆਮ ਆਦਮੀ ਪਾਰਟੀ ਦੇ 92 ਦੇ 92 ਵਿਧਾਇਕਾਂ ਦੇ ਘਰਾਂ ਅੱਗੇ ਅਸੀਂ ਘਿਰਾਓ ਦਾ ਪ੍ਰੋਗਰਾਮ ਹੈ। ਇਸੇ ਤਰ੍ਹਾਂ ਜੋ ਵੀ ਸੂਬਾ ਕਮੇਟੀ ਪ੍ਰੋਗਰਾਮ ਲਿਖੇਗੀ, ਉਸ ਨੂੰ ਅਮਲੀ ਜਾਮਾ ਬਣਾਵਾਂਗੇ। ਸਰਕਾਰ ਨੂੰ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਚੋਣਾਂ ਤੋਂ ਪਹਿਲਾਂ, ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਜਿਹੜੇ ਵਾਅਦੇ ਕੀਤੇ ਸੀ, ਉਹਨਾਂ ਨੂੰ ਅਮਲੀ ਜਾਮਾ ਤੁਹਾਨੂੰ ਪਹਿਨਾਉਣਾ ਪਏਗਾ ਤੇ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਚੋਣਾਂ ਵੇਲੇ ਜੇ ਪੰਜਾਬ ਦੇ ਲੋਕ ਤੁਹਾਨੂੰ 92 ਦਾ ਅੰਕੜਾ ਲਿਆ ਸਕਦੇ ਹੈਗੇ ਤੇ ਇਹ ਅੰਕੜੇ ਨੂੰ ਪੁੱਠਾ ਕਰਕੇ ਵੀ ਹੈ, ਕਿਉਂਕਿ ਪਿਛਲਿਆਂ ਨੇ ਜਿਹੜੇ ਭਾਵੇਂ ਇੱਥੇ ਅਕਾਲੀ ਹੋਣ, ਭਾਵੇਂ ਕਾਂਗਰਸੀ ਹੋਣ, ਜਿਨ੍ਹਾਂ ਨੇ ਲੋਕ ਤੇ ਮੁਲਾਜ਼ਮ ਵਿਰੋਧੀ ਨੀਤੀਆਂ ਲਾਗੂ ਕੀਤੀਆਂ ਨੇ, ਇਸ ਵੇਲੇ ਕਈਆਂ ਨੂੰ ਉਹਨਾਂ 'ਚੋਂ ਵਿਰੋਧੀ ਧਿਰ ਦਾ ਦਰਜਾ ਵੀ ਨਸੀਬ ਨਹੀਂ ਹੋਇਆ। ਤੇ ਇਸ ਕਰਕੇ ਭਗਵੰਤ ਮਾਨ ਸਰਕਾਰ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ। 24 ਕੋਈ ਬਹੁਤਾ ਦੂਰ ਨਹੀਂ, ਇਹਨਾਂ ਨੇ ਦਰ ਦਰ ਆ ਕੇ ਵੋਟਾਂ ਮੰਗਣੀਆਂ ਤੇ ਲੋਕਾਂ ਨੇ ਫਿਰ ਇਹਨਾਂ ਦੇ ਠੂਠੇ ਡਾਂਗ ਮਾਰਨੀ ਹੈ। ਇਹ ਗੱਲ ਜ਼ਰੂਰ ਸਰਕਾਰ ਨੂੰ, ਆਮ ਆਦਮੀ ਪਾਰਟੀ ਨੂੰ ਯਾਦ ਰੱਖਣੀ ਚਾਹੀਦੀ ਹੈ।
ਤੁਹਾਡਾ ਕਿਸ ਸੰਬੰਧ ਵਿੱਚ ਰੋਸ?
ਕ੍ਰਿਸ਼ਨਾ ਦੇਵੀ ਔਲਖ, ਜ਼ਿਲ੍ਹਾ ਪ੍ਰਧਾਨ, ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ।
ਕਿਹੜੀਆਂ ਮੰਗਾਂ ਨੂੰ ਲੈ ਕੇ ਤੁਸੀਂ ਰੋਸ ਪ੍ਰਗਟਾ ਰਹੇ ਹੋ?
ਅਸੀਂ ਵੀਰ ਜੀ ਅੱਜ ਇੱਥੇ ਸਾਰੀਆਂ ਜਥੇਬੰਦੀਆਂ ਦਾ ਸੰਘਰਸ਼ ਰੱਖਿਆ ਹੋਇਆ ਹੈ। ਇਹਦੇ ਵਿੱਚ ਅਸੀਂ ਵੀ ਸ਼ਮੂਲੀਅਤ ਕੀਤੀ ਆ, ਸਾਡੇ ਅਹੁਦੇਦਾਰ ਆਏ ਨੇ ਤੇ ਸਾਡੀ ਮੰਗ ਇਹ ਆ ਵੀ ਸਾਡੇ ਨਾਲ ਇਹਨੇ ਭਗਵੰਤ ਮਾਨ ਨੇ ਵਾਅਦਾ ਕੀਤਾ ਸੀਗਾ ਵੋਟਾਂ ਤੋਂ ਪਹਿਲਾਂ। ਜਲੰਧਰ ਇੱਕ ਸਾਡੀ ਹੋਈ ਸੀ ਮਤਲਬ ਉੱਥੇ ਰੈਲੀ, ਉੱਥੇ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ ਵੀ ਜਦੋਂ ਸਾਡੀ ਸਰਕਾਰ ਆ ਗਈ ਤੁਸੀਂ ਵੋਟਾਂ ਪਾਓ, ਤੁਹਾਡੀ ਪੇ ਜਿਹੜੀ ਆ ਉਹ ਦੁੱਗਣੀ ਕਰੀ ਜਾਊ। ਪਰ ਹੁਣ ਇਹ ਸਾਡੇ ਨਾਲ ਮੀਟਿੰਗ ਵੀ ਨਹੀਂ ਕਰ ਰਹੇ, ਟਾਈਮ ਵੀ ਨਹੀਂ ਦੇ ਰਹੇ। ਵੀ ਬਹੁਤ ਦੁੱਖ ਦੀ ਗੱਲ ਆ, ਕਿਉਂਕਿ ਇਹ ਭਗਵੰਤ ਮਾਨ ਸੰਘਰਸ਼ਾਂ ਦੇ ਵਿੱਚੋਂ ਨਿਕਲਿਆ ਹੋਇਆ ਇੱਕ ਬੰਦਾ ਹੈ, ਜਿਹੜਾ ਕਿ ਸੰਘਰਸ਼ਾਂ ਦੇ ਵਿੱਚ ਬਹਿੰਦਾ ਹੁੰਦਾ ਸੀ ਧਰਨੇ ਮੁਜ਼ਾਹਰਿਆਂ ਤੇ। ਸਾਨੂੰ ਇਹ ਤਾਂ ਪੂਰੀ ਆਸ ਸੀਗੀ ਵੀ ਸਾਨੂੰ ਇਹ ਜ਼ਰੂਰ ਸਾਡਾ ਮਾਨ ਭੱਤਾ ਦੁੱਗਣਾ ਕਰੂ, ਪਰ ਨਹੀਂ, ਇਹ ਵੀ ਉਹ ਰਾਹ ਤੇ ਹੀ ਚੱਲ ਰਹੇ ਨੇ ਜਿਹੜੇ ਰਾਹ ਤੇ ਪਹਿਲੀਆਂ ਸਰਕਾਰਾਂ ਚੱਲਦੀਆਂ ਸੀ। ਸਾਨੂੰ ਕੋਈ ਉਮੀਦ ਹੀ ਨਹੀਂ ਰਹਿ ਗਈ ਇਹਨਾਂ ਤੋਂ ਵੀ ਇਹ ਕੁਛ ਕਰਨਗੇ। ਹੁਣ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਵੀ ਸਾਡੀਆਂ ਕਨਵੈਨਸ਼ਨਾਂ ਸ਼ੁਰੂ ਹੋ ਗਈਆਂ ਹੁਣ, ਤੇ 20 ਤਰੀਕ ਨੂੰ ਸਾਡੀ ਬਠਿੰਡੇ ਕਨਵੈਨਸ਼ਨ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੀ, ਜਿਹਦੇ ਵਿੱਚ 6 ਜ਼ਿਲ੍ਹੇ ਸਾਡੇ ਸ਼ਮੂਲੀਅਤ ਕਰ ਰਹੇ ਨੇ, ਤੇ ਉੱਥੇ ਅਸੀਂ ਫਾਈਨਲ ਕਰਾਂਗੇ ਸੰਘਰਸ਼ਾਂ ਦਾ, ਆਪਦਾ ਰੂਪਰੇਖਾ ਉਲੀਕਾਂਗੇ ਅਗਾਂਹ ਵੀ ਕੀ ਕਰਨਾ ਹੈ। ਜੇਕਰ ਸਰਕਾਰ ਸਾਡੀਆਂ ਗੱਲ ਮੰਨਦੀ ਆ, ਕੋਈ ਮੰਗ ਮੰਨਦੀ ਆ, ਸਾਡਾ ਮਾਨ ਭੱਤਾ ਦੁੱਗਣਾ ਕਰਦੀ ਆ ਜਾਂ ਸਾਨੂੰ ਕੋਈ ਗ੍ਰੇਡ ਦਿੰਦੀ ਆ, ਤੇ ਫਿਰ ਉਹਦੇ ਸੰਬੰਧ ਵਿੱਚ ਅਸੀਂ ਗੱਲ ਕਰਾਂਗੇ। ਪਰ ਸਾਨੂੰ ਤਾਂ ਇਹ ਟਾਈਮ ਹੀ ਨਹੀਂ ਦੇ ਰਹੇ ਮਿਲਣ ਦਾ। ਬਾਹਲੀ ਦੁੱਖ ਦੀ ਗੱਲ ਤਾਂ ਇਹੀ ਹੈ ਨਾ ਵੀ ਭਗਵੰਤ ਮਾਨ ਨੂੰ ਹੁਣ ਮਿਲਣਾ ਤਾਂ ਚਾਹੀਦਾ ਘੱਟੋ ਘੱਟ। ਚਲੋ ਮੰਗਾਂ ਤਾਂ ਦੂਰ ਦੀਆਂ ਗੱਲਾਂ ਨੇ, ਵੀ ਜਦੋਂ ਵੀ ਟਾਈਮ ਦਿੰਦਾ ਉਦੋਂ ਹੀ ਮੁੱਕਰ ਜਾਂਦਾ, ਜਦੋਂ ਟਾਈਮ ਦਿੰਦਾ ਉਦੋਂ ਹੀ ਮੁੱਕਰ ਜਾਂਦਾ। ਫਿਰ ਛੋਟੇ ਜਿਹੜੇ ਹੈਗੇ ਨੇ ਮੰਤਰੀ, ਉਹਨਾਂ ਨੂੰ ਮਿਲਾ ਕੇ ਭੇਜ ਦਿੰਦੇ ਨੇ, ਜਦੋਂ ਕਿ ਇਹਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ। ਸਾਡੀ ਮੇਨ ਮੰਗ ਇਹੀ ਆ ਵੀ ਸਾਡਾ ਜਿਹੜਾ ਮਾਨ ਭੱਤਾ ਦੁੱਗਣਾ ਕੀਤਾ ਜਾਵੇ। ਜੇ ਨਹੀਂ ਕਰਨਗੇ ਤਾਂ ਅਸੀਂ ਸੜਕਾਂ ਤੇ ਆਵਾਂਗੇ, ਪਰਿਵਾਰਾਂ ਸਮੇਤ ਅਸੀਂ ਧਰਨੇ ਮੁਜ਼ਾਹਰੇ ਕਰਾਂਗੇ। ਤੇ ਪੂਰੀ ਸਾਡੀ ਜਥੇਬੰਦੀ ਹੁਣ ਇਸ ਲੀਹ ਤੇ ਆਈ ਹੋਈ ਆ ਵੀ ਜੇ ਇੱਕ ਪਾਸਾ ਕਰਨਾ ਹੈ, ਮਰੋ ਜਾਂ ਕਰੋ ਦੀ ਇਹ ਨੀਤੀ ਅਪਣਾਈ ਆ ਸਾਡੀ ਯੂਨੀਅਨ ਨੇ, ਵੀ ਜਾਂ ਤਾਂ ਸਰਕਾਰ ਸਾਡੀਆਂ ਮੰਗਾਂ ਮੰਨ ਲਵੇ, ਨਹੀਂ ਅਸੀਂ ਸੰਘਰਸ਼ ਸ਼ੁਰੂ ਕਰ ਦੇਣਾ।
ਤੁਹਾਨੂੰ ਕੀ ਲੱਗਦਾ, ਸਰਕਾਰ ਨੇ ਦਾਅਵਾ ਕੀਤਾ ਸੀ ਕਿਸੇ ਨੂੰ ਦਰੀ ਨਹੀਂ ਵਿਛਾਉਣ ਦਿੱਤੀ ਜਾਊਗੀ, ਰੋਸ ਮੁਜ਼ਾਹਰਾ ਨਹੀਂ ਕਰਨ ਦਿੱਤਾ ਜਾਊ, ਪਹਿਲਾਂ ਹੀ ਮੰਗਾਂ ਮੰਨ ਲਿੱਤੀਆਂ?
ਸਾਨੂੰ ਤਾਂ ਇਹੀ ਸੀਗਾ ਵੀ ਚਲੋ ਭਗਵੰਤ ਮਾਨ ਬਹੁਤ ਵਧੀਆ ਹੈਗਾ, ਇੱਕ ਵੀ ਸੰਘਰਸ਼ਾਂ ਚੋਂ ਨਿਕਲਿਆ ਹੋਇਆ ਇਹ ਮੁੰਡਾ ਹੈ, ਵੀ ਚਲੋ ਵਧੀਆ ਸਾਡਾ ਕੰਮ ਕਰੂਗਾ, ਸੁਣੂਗਾ ਇਹ ਮੁਲਾਜ਼ਮਾਂ ਦੀ, ਪਰ ਕਿਸੇ ਵੀ ਮੁਲਾਜ਼ਮ ਦੀ ਨਹੀਂ ਇਹ ਗੱਲ ਸੁਣ ਰਹੇ। ਇਹ ਤਾਂ ਬਹੁਤ ਦੁੱਖ ਦੀ ਗੱਲ ਆ ਵੀ ਜਿਹੜੇ ਇਹ ਮਤਲਬ ਕੋਈ ਵੀ ਕਿਸੇ ਦੀ ਗੱਲ ਨਹੀਂ ਸੁਣ ਰਹੇ। ਕਿਸੇ ਮੁਲਾਜ਼ਮ, ਹਰੇਕ ਮੁਲਾਜ਼ਮ ਸੜਕ ਤੇ ਆ, ਕੋਈ ਮਜ਼ਦੂਰ ਨੇ ਉਹ ਵੀ ਸੜਕਾਂ ਤੇ ਨੇ, ਕੋਈ ਮੁਲਾਜ਼ਮ ਨੇ ਉਹ ਵੀ ਸੜਕਾਂ ਤੇ ਨੇ। ਕਿਸੇ ਨੂੰ ਪੁੱਛ ਲਓ, ਕੋਈ ਵੀ ਨਹੀਂ ਕਹਿ ਰਿਹਾ ਵੀ ਸਾਡਾ ਕੁਛ ਮੰਨ ਰਿਹਾ। ਬਾਕੀ ਇਹ ਹੁਣ ਦੋਗਲੀ ਨੀਤੀ ਅਪਣਾਈ ਜਾਂਦੇ ਨੇ ਵੀ ਕੁਛ ਮੁਲਾਜ਼ਮਾਂ ਨੂੰ ਦੇਈ ਜਾਂਦੇ ਨੇ, ਅੰਦਰ ਖਾਤੇ ਜਿਵੇਂ ਵੀ ਹੈਗਾ, ਮਤਲਬ ਪਾੜਦੇ ਨੇ ਜਥੇਬੰਦੀਆਂ ਨੂੰ ਵੀ ਸੰਘਰਸ਼ ਨਾ ਕਰਨਗੇ। ਪਰ ਜਥੇਬੰਦੀਆਂ ਐ ਪਾੜੀਆਂ ਨਹੀਂ ਪਾਟੀਆਂ ਜਾਂਦੀਆਂ, ਜਿੰਨਾ ਚਿਰ ਸਾਰੇ ਹੱਕ ਲੋਕਾਂ ਨੂੰ ਮਿਲਦੇ ਨਹੀਂ, ਓਨਾ ਚਿਰ ਸਰਕਾਰਾਂ ਦੇ ਖਿਲਾਫ ਹੀ ਰਹਿਣਗੇ।